ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਗੁਰਨਾਜ਼ ਉੱਠ ਗਿਆ, ਖੇਡਣ ਦੇ ਆਪਣੇ ਟੈਡੀਆਂ ਨਾਲ। ਇਹ ਕਿੰਨੇ ਸੋਹਣੇ ਟੈਡੀ ਨਾਜ ਦੇ। ਵਿਖਾਇਓ, ਵਿਖਾਇਓ, ਵਿਖਾਇਓ ਨਾਜ। ਓਏ, ਟੈਡੀ ਨਾਲ ਨੀਨੀ ਕਰਨ ਡਿਆ ਸੀ ਹੈ, ਟੈਡੀ ਨਾਲ ਨੀਨੀ ਕਰਨ ਡਿਆ ਸੀ। ਹੂੰ, ਇੱਥੇ ਬਹਿ ਜਾ, ਇੱਥੇ ਬਹਿ ਜਾਣਾ ਮੈਂ। ਲਓ। ਨੀਨੀ ਕਰਨ ਲੱਗਾ ਨਾਜ, ਨੀਨੀ ਕਰਨ ਲੱਗਾ। ਹਾਂ, ਚਲੋ, ਨਾਜ ਦੀਦੀ ਦੇ ਨਾਲ ਨੀਨੀ ਕਰੇਗਾ ਹੁਣ। ਹਾਏ ਹਾ ਹਾਏ ਹਾਏ ਹਾਏ। ਨਾਜ ਦੀ ਹੈ। ਓਹ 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 ਓਹ। ਅੱਜ ਕਿੱਥੋਂ ਲਾਇਆ ਸੀ? ਭੂਈ ਕੋਲ ਲਾਇਆ ਸੀ? ਭੂਈ ਨੇ ਦਿੱਤਾ ਸੀ? ਅੱਛਾ। ਇੱਟਾਂ ਲਵਾਉਂਦੇ ਨਾਜ।
ਗੁਰਨਾਜ ਵੱਡੇ ਪਾਪਾ ਨੂੰ ਖਿੱਚ ਕੇ ਲਿਆਇਆ ਬੈਟ ਬਾਲ ਖੇਡਣ ਲਈ। ਕਿੱਥੇ ਬਾਲ?
ਹੋ ਗਿਆ ਬਾਲ ਫ੍ਰਿਜ ਵੱਲ। ਗੁਰਨਾਜ, ਉਹ ਫ੍ਰਿਜ ਵੱਲ। ਦਾਦੂ ਦਾਦੀ ਫਸਟ ਫਰੈਂਡ ਹੁੰਦੇ ਨੇ ਬੱਚਿਆਂ ਦੇ, ਪਹਿਲੇ ਦੋਸਤ। ਅੰਗਦ ਨੇ, ਜਸ਼ਨ ਨੇ ਵੀ ਪਹਿਲਾਂ ਬਹੁਤ ਬੈਟ ਬਾਲ ਖੇਲਿਆ ਡੈਡੀ ਨਾਲ, ਹੁਣ ਗੁਰਨਾਜ ਦੀ ਵਾਰੀ ਹੈ।
ਉਹਨਾਂ ਨੂੰ ਮਾਰ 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 ਮਾਰ। ਕਹਿੰਦੀ ਕੁਰਸੀ ਤੇ ਬਹਿ ਜਾ। ਆ ਗਿਆ, ਆ ਗਿਆ, ਆ ਗਿਆ। ਹੁਣ ਬਾਹਰ ਕਿੰਨੇ ਖੇਲਣਾ? ਕੁਰਸੀ ਤੇ ਦਾਦੀ ਨੇ ਖੇਲਣਾ ਬਾਹਰ।
ਬੋਲ ਕੇ ਦੱਸਿਆ ਕਰੋ ਨਾ, ਇਸ਼ਾਰਿਆਂ ਨਾਲ ਦੱਸਦੇ ਸਾਰਾ ਕੁਛ।
ਚੱਲ ਚੱਲ ਚੱਕੋ।
ਪੈਰ ਬੈਟ ਨਾ ਖੇਡੋ, ਬੈਟ ਨਾ। ਇੱਕ ਡੈਡੀ ਮਲਟੀਟਾਸਕਿੰਗ ਬਣੇ ਆ, ਨਾਲ ਨਾਲ ਨਿਊਜ਼ ਸੁਣਨ ਦੇ, ਨਾਲ ਨਾਲ ਬੈਟ ਬਾਲ ਖੇਲਣ ਦੇ ਗੁਰਨਾਜ ਨਾਲ। ਪਲੇਅਰ ਥੱਕ ਜਾਂਦਾ, ਰੈਸਟ ਲਈ ਆ ਜਾਂਦਾ ਬਾਰ-ਬਾਰ।
ਬੈਗ ਥੋੜੀ ਖੇਡਣਾ ਹੁੰਦਾ।
ਚਲੋ ਰਿਫਰੈਸ਼ਮੈਂਟ ਟਾਈਮ ਹੋ ਗਿਆ, ਬ੍ਰੇਕ ਹੋ ਗਈ ਹੈ ਨਾ।
ਚੱਲ ਚਾਹ ਪੀਏ। ਆ ਚਾਹ ਪੀਏ।
ਚਲੋ ਰਿਫਰੈਸ਼ਮੈਂਟ ਟਾਈਮ ਹੋ ਗਿਆ, ਬ੍ਰੇਕ ਹੋ ਗਈ ਹੈ ਨਾ।
ਆਓ ਕਿੱਥੇ ਆਓ ਆਓ।
ਟੈਕਸ ਰਿਫੰਡ ਵੀ ਕਰਾਉਣਾ ਸੀਗਾ ਜਿੰਨਾ ਸਮਾਨ
ਮਾਮ ਲੈ ਮਾਮ ਦਿੱਤਾ ਤੇ ਹੈ ਵੱਡੀ ਮੰਮਾ ਨੇ।
ਆਸਟ੍ਰੇਲੀਆ 'ਚ 6-700 ਡਾਲਰ ਤੇ ਹੁਣ ਵੀ ਆ ਕੇ ਸਮਾਨ ਲਿਆ ਦੁਬਾਰਾ। ਟੈਕਸ ਜਦੋਂ ਦੁਬਾਰਾ ਪਹਿਲਾਂ ਫਿਜੀ ਗਏ ਉਦੋਂ ਨਹੀਂ ਕਰਾਇਆ, ਅੱਜ ਨਿਊਜ਼ੀਲੈਂਡ ਜਾ ਰਹੇ ਹਾਂ ਅਸੀਂ, ਜਦੋਂ ਦੁਬਾਰਾ ਜਾਵਾਂਗੇ ਉਦੋਂ ਕਰਾਵਾਂਗੇ, ਅੱਜ ਫੇਰ ਨਹੀਂ ਕਰਾਇਆ। ਕੋਈ
ਨਾ ਇਹਨੇ ਪਾਣੀ ਪੀਣਾ ਹੁੰਦਾ, ਹੱਥ ਫੜ ਕੇ ਲੈ ਜਾਂਦਾ ਘੜੇ ਦੇ ਕੋਲ। ਬਹੁਤ ਸਿਆਣਾ ਮੇਰਾ ਪੁੱਤ।
600 ਡਾਲਰ ਮੁੜ ਸਕਦਾ ਸੀ। ਫਟਾਫਟ ਗੇਟ ਤੇ ਪਹੁੰਚੀ।
ਪਾਣੀ ਪੀਣਾ ਹੈ, ਅਸੀਂ ਲੱਦ ਲੱਦ ਕਰਨੀ ਹੈ।
ਨਾਜ ਕੀ ਕਰਨ ਦੇ ਹੁਣ?
ਨਾ ਵੇ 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 ਵੇ, ਪਾਣੀ ਰੋੜਿਆ ਸਾਰਾ ਲਿਆਂਦਾ ਜਿਹੜਾ।
ਸਾਰਾ ਪਾਣੀ ਰੋੜ ਕੇ ਥੱਲੇ ਤੇ ਹੁਣ ਕੀ ਕਰਨ ਦੇ ਤੁਸੀਂ ਗੁਰਨਾਜ? ਪਾਣੀ ਨਾਲ ਖੇਡੀਆਂ ਕਰਨ ਦੇ ਗੁਰਨਾਜ ਹੁਣ। ਕਦੀ ਉਹ ਗਲਾਸ ਚ ਪਾਉਂਦਾ, ਕਦੀ ਉਹ ਗਲਾਸ ਚ ਪਾਉਂਦਾ। ਆਹਾ। ਨਾਜ ਮੱਕੀ ਹੁਣ ਪਾਣੀ ਖਿਲਾਰ ਕੇ ਪੋਚਾ ਫਿਰਨ ਦਾ ਜੇ। ਨਹੀਂ ਨਹੀਂ ਨਹੀਂ, ਕਿੱਦਾਂ ਪੋਚਾ ਫੇਰੀਦਾ?
ਵਾਓ, ਚਲੋ ਵਾਓ ਵਾਓ, ਬਾਬਾ ਜੀ ਦੇ ਦੀਵੇ ਜਗਾਈਏ, ਵਾਹਿਗੁਰੂ ਕਰਾਂਗੇ।
ਗੁਰਪੁਰਬ ਤੇ ਦੀਵੇ ਜਗਾਉਣ ਚੱਲਿਆ ਗੁਰਨਾਜ।
ਚਲੋ ਚਲੋ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਦਰਸ਼ਨ ਸੇਵਾ ਕਰਦਾ ਹੋਏ ਸ੍ਰੀ ਵਾਹਿਗੁਰੂ ਵਾਹਿਗੁਰੂ। ਪੰਜ ਪਿਆਰੇ ਦਾ ਸ਼ਬਦ ਸਚਾਈ ਪੁੱਛੇ ਸੱਚੀਆਂ ਜੋਤੀਆਂ ਤਪੀਆਂ ਜਿਨਾ ਨਾਮ ਜਪਿਆ ਵਰ ਛਪਿਆ ਲੈ ਚਲੇ ਗੁਰੂ ਜਿਸ ਨੇ ਕੀਤਾ ਤੈਨੂੰ ਪਿਆਰਾ ਦੂਜਾ ਰਾਮ। ਸੱਚੇ ਪਾਤਸ਼ਾਹ, ਮਨ ਜਨਮ ਜਨਮ ਦੀ ਕੱਟੀਐ, ਸੁਣੋ ਸੱਚਾ ਪਾਤਸ਼ਾਹ, ਤੇਰੇ ਸ਼ਾਹਾਂ ਦਾ ਸ਼ਾਹ, ਇਸ ਪਾਸ ਬੈਠਿਆਂ ਹੋਏ ਸਭਨਾ ਦਾ ਵਿਸਾਹ। ਆਪੇ ਮਾਲਕ ਆਪ ਰੰਜਨ, ਪਾਰ ਬ੍ਰਹਮ ਗੁਰਦੇਵ। ਸੁਖ ਸ਼ਾਂਤ ਪੈਰ ਆਨੰਦ ਪਏ, ਪੂਰਨ ਭਈ ਸੇਵ।
ਆਰਾਮ ਨਾਲ।
ਰਹਾਉ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ।
ਪੋਚਾ ਫਿਰਨ ਡਿਆ।
ਸੋ ਦੋਸਤੋ, ਆਸ ਕਰਦੇ ਆ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।